ਅਸਾ ਮਹੱਲਾ ਪਹਿਲਾ ਸੁਣ ਵੱਡਾ ਆਖੇ ਸਭ ਕੋਏ ਦੇਵਡ ਵੱਡਾ ਦਿੱਖਾ ਹੋਏ ਕੀਮਤ ਪਾਏ ਨਾ ਕਹਿਆ ਦਾਏ ਰਹਿਣ ਵਾਲੇ ਤੇਰੇ ਰਹਿ ਸਮਾਏ ਵੱਡੇ ਮੇਰੇ ਸਾਹਿਬਾ ਦਹਿਰ ਗੰਬੀਰਾ ਗੁਣੀਂ ਗਹੀਰਾ ਕੋਇ ਨਾ ਡਾੜੈ ਤੇਰਾ ਕੇਸਾ ਕੀ ਵੜ ਚੀਰਾ ਰਹਾਓ ਸਭ ਸੁਖੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰ ਗੁਰੁ ਹਾਈ ਕਹਨ ਨਾੜਾਈ ਤੇਰੀ ਏਲ ਵੜਿਆਈ ਲਬ ਸਤ ਸਭ ਤਪ ਸਭ ਚੰਗਿਆਈਆ ਸਿਦਦਾ ਮੁਰਖਾ ਇਆਂ ਵੜਿਆਈਆ ਦੁਦვენ ਸਤਿ ਕੀ ਕੈ ਨਾ ਪਾਈਆ ਕਰਮ ਮਿਲੇ ਨਾਹੀ ਥਾ ਕਰਹਾਈਆ ਆਖਣ ਵਾਲਾ ਕਿਆ ਵਿਚਾਰ ਸਤਿ ਕੀ ਭਰੇ ਤੇਰੇ ਪੰਧਾਰ ਤੁਜੇ ਸਤੁnde ਸਾਇ ਕਿਆ ਚਾਰਾ ਨਾਨਕ ਸਤਿ ਸਵਾਰ ਹਾਰਾ ਆਸਾਮ ਲਾ ਪਹਿਲਾ ਅੱਖਾਂ ਦੀਵਾ ਵਿਸਰੈ ਮਰ ਜਾਉ ਅੱਖਣ ਓਕ ਸਾਚਾ ਨਾਮ ਸਾਚੇ ਨਾਮ ਕੀ ਲਗ ਧੂਖ ਉਤ ਧੂਖ ਹੈ ਖਾਏ ਚੱਲੀ ਇਹ ਧੂਖ ਸੋ ਕਿਉ ਵਿਸਰੈ ਮੇਰੀ ਮਾਏ ਸਾਚਾ ਸਾਹਿਬ ਸਾਚਾ ਨਾਏ ਰਹਾਉ ਸਾਚੇ ਨਾਮ ਕੀ ਤਿਲ ਵਡਿਆਈ ਆਖ ਕੇ ਕੀਮਤ ਨਹੀਂ ਪਾਈ ਜੇ ਸਭ ਮਿਲ ਕੇ ਆਪ ਕਾ ਪਾਹਿ ਵੱਡਾ ਨਾ ਹੋਵੇ ਘਾਟ ਨਾ ਜਾਏ ਨਾ ਹੋ ਮਰਨ ਨਾ ਹੋਵੇ ਸੋਗ ਜਿੰਦੜ ਰਹੈ ਨਤੁ ਕਾ ਭੋਗ ਗੁਣ ਇਹੋ ਹੋਰ ਨਾਹੀ ਕੋਈ ਲੰਕੁ ਹੋਵਾ ਨ ਕੋ ਹੋਏ ਜੇ ਵਡ ਆਪ ਤੇਵਡ ਤੇਰੀ ਦਾਤ ਦਿਨ ਦਿਨ ਕਰ ਕੈ ਕੀਤੀ ਰਾਤ கசும்பு சார்பு நான்கு பாஜக புதிரில் அர்த்தம் சாத்துக்கும் கரம்பரம் கீரி கிரும்பு சாத்துக்கும் தயாராக ਮੇਰੇ ਮੀਤ ਗੁਰਦੇਵ ਮੋ ਕਾ ਰਾਮ ਨਾਮ ਅਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀਰਤ ਹਮਦੀ ਰਹਿ ਰਹਾ ਸਰਹਾਉ ਹਰ ਜਨ ਕੇ ਵਡ ਭਾਗ ਵਡੇ ਦੇ ਜਨ ਹਰ ਹਰ ਸਰਬਾ ਹਰ ਪਿਆ ਹਰ ਹਰ ਨਾਮ ਮਿਲੈ ਤ੍ਰਿਪਤਿ ਤਸ ਹੈ ਮਿਲ ਸੰਗਤ ਗੁਣ ਪ੍ਰਗਾਸ ਜਨ ਹਰ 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 ਰਸ ਨਾਮ ਨਾ ਪਾਇਆ ਤੇ ਭਾਗ ਨਹੀਂ ਜੰਪਾਸ ਜੋ ਸਤਗੁਰ ਸਰਨ ਸੰਗਤ ਨਹੀਂ ਆਏ ਤ੍ਰਿਗ ਜੀਵੇ ਤ੍ਰਿਗ ਜੀਵਾਸ ਦੇਨ ਹਰ ਜਨ ਸਤਿਗੁਰ ਸੰਗਤ ਪਾਈ ਤਿਨ ਪਰ ਮਸਤਕ ਲਿਖਿਆ ਲਿਖਾਸ ਤਨ ਧਨ ਸਤ ਸੰਗਤ ਜੇ ਤੋ ਹਰ ਰਸ ਪਾਇਆ ਮਿਲ ਜਨ ਨਾਨਕ ਨਾਮ ਪ੍ਰਗਾਸ ਰਾਗ ਕੂਜਰੀ ਮਹੱਲਾ ਪੰਜਵਾ ਸਾਹਿਰੇ ਮਨ ਚਿਤ ਹੈ ਉਦਮ ਦਾ ਆਹਰ ਹਰ ਜੀ ਉਪਰਿਆ ਸੈਲ ਪੱਤਰ ਮਹਿ ਜਨ ਤੇ ਉਪਾਏ ਤਾ ਕਰ ਰਜ਼ਕ ਆਗੈ ਕਰਤ ਰਿਆ ਮੇਰੇ ਮਾਧੋ ਦੀ ਸਤ ਸੰਗਤ ਨਿਲੇ ਸੁ ਕਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਸਿਕੇ ਕਾਸ਼ ਹਰਿਆਰ ਆਓ ਜਨਨ ਪਤਾ ਲੋਕ ਸੁਤ ਬਣ ਕਾ ਕੋਈ ਨਾ ਕਿਸ ਕੀ ਕਰਿਆ ਸਿਰ ਸਿਰ ਰਜ਼ਕ ਸੰਭਾਹਿ ਠਾਕੁਰ ਚਾਹੇ ਮਨ ਭੋਕਰਿਆ ਉੱਡੇ ਊੜ ਆਵੇ ਸੈ ਕੋ ਸੰਤਿਸ ਪਾਛਾਏ ਬਕਦੇ ਸ਼ਰਿਆ ਤਿੰਨ ਕਵਨ ਖਲਾਵੇ ਕਵਨ ਸੁਗਾਵੇ ਮਨ ਮਹਿ ਸਿਮਰਨ ਕਰਿਆ ਸਭ ਨਿਦਾਨ ਦਸ ਅਸ਼ਟ ਸਿਧਾਨ ਆਪੁਰ ਕਰ ਤਲ ਕਰਿਆ ਜਨ ਨਾਨਕ ਬਲ ਬਲ ਸਤਿ ਗਲ ਜਾਈਐ ਤੇਰਾ ਅੰਤ ਨਾ ਪਰਵਰਿਆ ਰਾਗ ਆਸਾ ਮਹੱਲਾ ਚੌਥਾ ਸੋ ਪੁਰਖ ਇਕ ਓ ਅੰਕਾਰ ਸਤਿਗੁਰ ਪ੍ਰਸਾਦ ਸੋ ਪ੍ਰਖ ਨਿਰੰਜਨ ਹਰ ਪ੍ਰਖ ਨਿਰੰਜਨ ਹਰ ਅਗਮ ਅਗਲੇ ਅਪਾਰ ਰਾਰ ਸਭ ਧਿਆਵੇ ਸਭ ਧਿਆਵਨ ਤੁਝ ਜੀ ਹਰ ਸੱਤੇ ਸਿਰਜਨਹਾਰ ਸਭ ਦੀਏ ਤੁਹਾਡੇ ਜੀ ਕੁੰਡੀਆਂ ਦਾ ਤਾਰ ਹਰ ਧਿਆਵੋ ਸੰਤੋ ਜੀ ਸਭ ਦੁਖ ਵਿਸਾਰਨਹਾਰ ਹਰਿਆਪੇਠਾਪੁਰ ਹਰਿਆਪੇ ਸੇਵਕ ਦੀ ਕਿਆ ਨਾਨਕ ਜੰਤ ਵਿਚਾਰਾ ਤੂੰ ਘਟ ਘਟ ਅੰਦਰ ਸਰਬ ਨਿਰੰਤਰ ਜੀ ਹਾਰੇ ਤੋ ਪ੍ਰਖ ਸੁਮਾਨ ਇੱਕ ਦਾਤੇ ਇੱਕ ਪ੍ਰਖਾਰੀ ਜੀ ਸਭ ਤੇਰੇ ਚੋਟ ਵਿੜਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਆਉ ਤਦ ਬਿਨ ਅਵਰ ਨਾ ਜਾਣਾ ਤੂੰ ਪਦ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਗਿਆ ਗੁਣ ਆਖ ਕਣ ਜੋ ਸੇਵਹਿ ਜੋ ਸੇਵਹਿ ਤੁਧ ਜੀ ਜਨ ਨਾਨਕ ਤិន ਕੁਰਬਾਨ ਹਰਿ ਧਿਆਵਹਿ ਹਰਿ ਧਿਆਵਹਿ ਤੁਧ ਜੀ ਸੇ ਜਾਨ ਜੁਗ ਮਹਿ ਸੁਖ ਵਾਸੀ ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ ਜੀ ਤਿਨ ਟੁੱਟੀ ਜਮਕੀ ਫਾਸੀ ਦਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ ਤਿਨ ਕਾ ਭਉ ਸਭ ਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੇ ਧੰਨ ਸੇ ਧੰਨ ਜਿਨ ਹਰ ਧਿਆਇਆ ਜੀ ਜਨ ਲਾਨਕ ਤੈਨ ਬਲ ਜਸੀ ਤੇਰੀ ਭਗਤ ਤੇਰੀ ਭਗਤ ਪੰਧਾਰੀ ਜੀ ਭਰੇ ਬੇਅੰਤ ਦੇ ਅੰਤ ਤੇਰੀ ਭਗਤ ਤੇਰੇ ਪਦਕ ਸਲਾਹਨ ਤੁਧ ਜੀ ਹਰ ਅਨਕ ਅਨੇਕ ਅਨੰਤਾ ਤੇਰੀ ਅਨਕ ਤੇਰੀ ਅਨਕ ਕਰੇ ਹਰ ਪੂਜਾ ਜੀ ਤਪ ਤਪ ਹੈ ਜਪ ਹੈ ਬੇਅੰਤ ਤੇਰੀ ਅਨੇਕ ਤੇਰੀ ਅਨੇਕ ਪੜ੍ਹੇ ਬਹੁ ਸਿਮਰਤ ਸਾਸਤਰੀ ਕਰ ਕੇ ਰਿਆ ਹੱਤ ਕਰਮ ਕਰੰਤਾ ਸੇ ਭਗਤ ਸੇ ਭਗਤ ਭਲੇ ਜਨ ਲਾਡ ਕਢੀ ਦੋ ਭਾਵ ਹੀ ਮੇਰੇ ਹਰਿ ਭਗਵੰਤਾ ਤੂੰ ਆਤਿ ਖੁਰਕ ਅਪਰੰਥ ਕਰਤਾ ਜੀ ਤੁਧ ਜੀਵਡ ਅਵਰ ਨਾ ਕੋਈ ਤੂੰ ਜੁਗ ਜੁਗ ਇੱਕੋ ਸਦਾ ਸਦਾ ਤੂੰ ਇੱਕੋ ਦੀ ਤੂੰ ਨਿਹਤਲ ਕਰਤਾ ਸੋਈ ਤੋ ਦੱਤੇ ਭਾਵੈ ਸੋਈ ਵਰਪੈ ਜੀ ਤੂੰ ਆਪੇ ਕਰਹਿ ਸੋ ਹੋਈ ਤੋ ਦੱਤੇ ਸ੍ਰਿਸ਼ਟ ਸਭੇ ਉਪਾਈ ਜੀ ਤੋ ਦੱਤੇ ਸਿਰਜ ਸਭ ਕੋਈ ਜਨ ਨਾਨਕ ਗੁਣ ਗਾਵੇ ਅਰਤੇ ਕੀ ਦੀ ਜੋ ਸਭ ਸਹਿ ਚਾਹ ਜਨ ਹੋਈ ਆਸਾ ਮੁਹਲ ਨ ਤੁਮ ਕਰਪਾ ਸਤਿਆ ਨ ਮੰਦਾ ਸਾਈ ਜੋ ਤਉ ਪਾਵੈ ਸੋਈ ਥੀਸੀ ਜੋ ਤੂੰ ਦੇਹ ਸੋਈ ਹੋਂ ਪਾਇ ਰਹਾਉ ਸਭ ਤੇਰੀ ਤੂੰ ਸਭ ਨੇ ਧਿਆਇਆ ਜਿਸਨਾ ਕੋ ਕਿਰਪਾ ਕਰੇ ਤਿਨ ਨਾਮ ਰਖ ਨ ਪਾਇਆ ਗੁਰਮੁਖ ਲਗਾ ਮਨਮੁਖ ਗਵਾਇਆ ਖੁਦਾ ਪਰ ਛੋੜਿਆ ਆਪ ਮਿਲਾਇਆ ਤੂੰ ਦਰਿਆ ਓ ਸਭ ਤੁਝ ਹੀ ਮਾਹੀ ਤੁਝ ਬਿਨ ਦੁਜਾ ਕੋਈ ਨਾ ਹੈ ਜੀ ਅਜੰਤ ਸਭ ਤੇਰਾ ਗੇਲ ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ ਜਿਸਨਾ ਤੂੰ ਦਾਣਾਏ ਸੋਈ ਜਨ ਜੜੈ ਹਰ ਗੁਣ ਸਦ ਹੀ ਆ ਸੁਖਾਣੈ ਦਿਨ ਹਰ ਸੇਵਿਆ ਤਿਨ ਸੁਖ ਪਾਇਆ ਤਹ ਜਹੀ ਹਰ ਨਾਮ ਸਮਾਇਆ ਤੂੰ ਆਪੇ ਕਰਕਾਰ ਤੇਰਾ ਕੀਆ ਸਭ ਹੋਏ ਤਦ ਬਿਨ ਦੂਜਾ ਆਵਰ ਨਾ ਕੋਏ ਤੁੰਕਰ ਕਰ ਵੇਖ ਹੈ ਜਨ ਹੈ ਸੋਏ ਜਨ ਨਾਨਕ ਗੁਰਮੁਖ ਪ੍ਰਗਟ ਹੋਏ ਆਸਾ ਮੁਹੱਲਾ ਮਹਿਲਾ ਤੇਤੋ ਸਰਵਰੜੈ ਪਈਲੇ ਨਿਵਾਸਾ ਪਾਣੀ ਪਾਵਕ ਤਨਹਿ ਕੀਆ ਪੰਖ ਦੋ ਮੋਹੋ ਪਾਗ ਨਹੀਂ ਚਾਲੈ ਹਮ ਦੇਖਾ ਤਹ ਰੂਹੀ ਅਲੇ ਮਨ ਏਕ ਨਾ ਚੇਤ ਸਮੂੜ ਮੜਾ ਹਰ ਬਿਸਰਤ ਤੇਰੇ ਗੁਣ ਗਲਿਆ ਰਹਾਉ ਨਾਉ ਜਤੀ ਸਤਿ ਨਹੀਂ ਬੜਿਆ ਮੂਰਖ ਮੁਗਦਾ ਜਨਮ ਭਇਆ ਪ੍ਰਣਵਤ ਨਾਨਕ ਤਿਨ ਕੀ ਸਰਣਾ ਬਿਨ ਤੂੰ নাহি ਵਿਸਰਿਆ ਆਸਾ ਮਹੱਲਾ ਪੰਜਵਾ ਭਈ ਪ੍ਰਪਤ ਮਨੁਖ ਦਿਹੁਰਿਆ ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ ਅਵਰ ਕਾਜ ਤ੍ਰਕ ਤੈ ਨਾ ਕਾਮ ਮਿਲ ਸਾਧ ਸੰਗਤ ਭਾਜ ਕੇਵਲ ਨਾਮ ਸ੍ਰੰਗਾਮ ਲਾਭ ਕੁਬਦ ਕਰਨ ਕੈ ਜਨਮ ਵਿਰਥਾ ਜਾਤ ਰੰਗ ਮਾਇਆ ਕੈ ਰਹਾਓ ਜਪ ਤਪ ਸੰਜਮ ਧਰਮ ਨਾ ਕੁਮਾਇਆ ਸਿਵਾ ਸਾਜਨਾ ਜਾਨਿਆ ਕਹੋ ਨਾਨਕ ਹਮ ਨੀਤ ਗਰਮਾ ਜਪ ਤਪ ਸੰਜਮ ਕਰਮ ਨਾ ਕੁਮਾਇਆ ਕਹੋ ਨਾਨਕ ਹਮ ਨੀਚ ਕਰਮਾ ਇੱਕ ਓੰਕਾਰ ਵਾਹਿਗੁਰੂ ਕੀ ਫਤਿਹ ਪਾਤਸ਼ਾਹ 10ਵੇਂ ਕਬਿਓ ਬਾਜ ਬੇਨਤੀ ਚੋਪਈ ਅਮਰੀ ਕਰੋ ਹਾ ਤੇ ਰਛਾ ਪੂਰਨ ਹੋਏ ਚਿੱਤ ਕੀ ਇੱਛਾ ਤਵ ਚਰਨਨ ਮਨ ਰਹਿ ਮਾਰਾ ਆਪਣਾ ਦਾਨ ਕਰੋ ਪਰਤਪਾਰਾ ਅਮਰੇ ਦੁਸ਼ਤ ਸਭੈ ਤੁਮ ਘਾਵੋ ਆਪ ਹਾਥ ਦੈ ਮੋਹਿ ਬਚਾਵੋ ਸੁਖੀ ਬਸਾਇ ਮੋਰੋ ਪਰਵਾਰਾ ਸ਼ਿਵਕ ਸਿੱਤ ਸਭੈ ਕਰਤਾ ਮੋਰਛਾ ਨਿਜ ਕਰਦੈ ਕਰੀਐ ਸੰਭਰਨ ਕੋ ਆਜੰਰੀਐ ਪੂਰਨ ਹੋਏ ਹਮਾਰੀ ਆਸ ਔਰ ਭਜਨ ਕੀ ਰਹੇ ਪਿਆਸਾ ਤੁਮੇ ਸਾਡ ਕੋਈ ਅਵਰੜਾ ਧਿਆਉਂ ਕੋ ਵਰ ਚਾਹੂੰ ਸੋ ਤੁਮ ਤਪਾਉਂ ਸੇਵਕ ਸਿੱਖ ਹਮਾਰੇ ਤਾਰਿ ਰਹੇ ਚੁਣ ਚੁਣ ਸੱਦਰ ਹਮਾਰੇ ਵਾਰਿ ਰਹੇ ਆਪ ਬਾਦੈ ਮੁਜੇ ਉਬਰੀਐ ਮਰਨ ਕਾਲ ਕਾ ਤਰਾਸਨ ਬਰੀਐ ਕੁਜੋ ਸਦਾ ਮਾਰੇ ਪਛਾ ਸ੍ਰੀ ਅਸਤੋਜ ਦੂਰ ਕਰੀ ਹੋਰ ਸ਼ਾ ਅਦਾ ਕਿ ਹੋ ਮੁਹੇ ਰੱਖ ਨਹਾਰੇ ਸਾਹਿਬ ਸੰਤ ਸਹਾਇ ਪਿਆਰਿਆ ਰੇ ਦੀਨ ਬੰਦ ਦੁਸ਼ਟਨ ਕੇ ਹੰਕਾਰ ਤੁਮ ਹੋ ਪੂਰੀ ਚਤਰਦਾਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਦੂ ਅਵਤਾਰਾ काल पाए करा सकल काल का कीअ तमाशा जवन काल जो वेदराज ब्रह्मा जवन काल सब लोक वारा नमस्कार ताहे हमारा जवन काल सब जगत बनायो देव दैनत जशन ਆਦੰਤ ਇੱਕੈ ਅਵਤਾਰਾ ਸੁਈ ਗੁਰੂ ਸਮਝਿ ਯਹੋ ਹਮਾਰਾ ਨਮਸਕਾਰ ਇਸਹੀ ਕੋ ਹਮਾਰੀ ਸਤਿ ਪ੍ਰਜਾ ਜਨ ਆਪ ਸواری ਸੇਵਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਮੋਗ ਬਾਦ ਦਿਓ ਛਟ ਘਟ ਕੇ ਅੰਤਿ ਕੀ ਜਾਣਖ ਭਲੇ ਬੁਰੇ ਕੀ ਪੀਰਿ ਪਛਾਨਕ ਕੀ ਤੇ ਤੇ ਕੋਨਤਰ ਅਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰੂ ਥੂਲਾ ਸੰਪਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏ ਵੇ ਕੀ ਪੀਰ ਪਸ਼ਾਨਾ ਘਾਟ ਘਟ ਕੇ ਪਾਟ ਪਾਟ ਕੀ ਜਾਨਾ ਜਬ ਉਦਕਰਖ ਕਰ ਅਗਰ ਪਾਰਾ ਪਰ ਜਾਤ ਤ ਤਬ ਦੇਹ ਅਪਾਰਾ ਜਬਿਆ ਕਰਖ ਕਰਤਮ ਕਬੂ ਤਮ ਮੈਂ ਮਿਲਤ ਦੇਹ ਕਰ ਸਭ ਹੋਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂ ਤਾ ਤਾ ਮੂਡ ਉਚਾਰਤ ਭਿਦਾ ਜਾ ਕੋ ਭੀਵ ਨ ਪਾਵਤ ਦਿਤਾ ਤਾ ਕੋ ਕਰ ਪਾਹਣ ਅਨਮਾਨਕ ਮਹਾ ਮੂਡ ਕਸ਼ੇਤ ਨ ਜਾਣ ਮਹਾਦੇਵ ਕੋ ਗਹਿ ਸਦਾ ਸ਼ਿਵ ਨਿਰੰਕਾਰ ਸਾਚੀਣ ਤਨਹ ਦੇਵ ਆਪ ਆਪਣੀ ਗੋਧ ਹੈ ਦਿੱਤੀ ਕਰਨਤ ਭਿੰਨ ਭਿੰਨ ਕੋ ਦੇਤੀ ਕੁਮਰ ਲਫਾ ਨਾ ਜਾਏ ਤੁਸਾਰ ਕਿਹ ਬੇਦ ਸਦਾ ਪ੍ਰਤਮ ਸੰਸਾਰ ਇਕ ਰੂਪ ਅਨੂਪ ਸਰੂਪਾ ਰੰਗ ਭਇਓ ਰਾਵ ਕਈ ਭੂਪਾ ਅੰਡਜ ਦੇਰਜ ਸਿਤਜਕੀਨੀ ਉਤਪੁਦਖਾਨ ਬਹਰ ਰਚਿਨੀ ਕਹੂੰ ਕੂਲ ਰਾਜਾ ਹਵੇ ਬੈਠਾ ਸਮੋ ਸਿਮਟ ਭਇਓ ਸੰਕਰ ਇ ਬੈਠਾ ਜੇ ਗੁਰਿ ਸ੍ਰੇਸ਼ਟ ਦੁਕਾਇ ਅਜੰ ਭਾਵੋ ਆਦਿ ਤੁਗਾਦ ਸਰੂਪ ਸਯੰ ਭਾਵੋ ਅਬਰਸ਼ਾ ਮੇਰੀ ਤੁਮ ਕਰੋ ਸਿਖਿਓ ਬਾਦ ਸਿਖ ਸੰਘਰੋ ਦੁਸ਼ਟ ਜਤੇ ਉਠਵਾਤ ਉਤਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸ ਤੁਝ ਤਉ ਸਰਨੀ ਪਰੇ ਤਿਨ ਕੇ ਦੁਸ਼ਟ ਦੁਖ ਤ ਹੋਵੈ ਮਰੇ ਪੁਰਖ ਜਵਨ ਪਾਗ ਪਰੇ ਤਿਹਾਰੇ ਤਿੰਨ ਕੇ ਤੁਮ ਸੰਕਟ ਸਭ ਟਾਰੇ ਜੂ ਕਾਲ ਕੋ ਇਕ ਬਾਰ ਛਾਇ ਐ ਤਾਂ ਕੇ ਕਾਲ ਨਿਕਟ ਨਹਿ ਐ ਹੈ ਅਰਸ਼ਾ ਹੋਏ ਰਾਹੇ ਸਭ ਕਾਲਾ ਦੁਸ਼ਟ ਅਰਸ਼ਟ ਘਰੇ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੀ ਨਿਹਰ ਹੋ ਤਾ ਕੇ ਤਾਪ ਤਨਕ ਮੋ ਹਰ ਹੋ ਨਿਰਦ ਸਿੰਦ ਕਰਮੋ ਸਭ ਹੋਈ ਦੁਸ਼ਤਿਸ਼ਾ ਸ਼ਵੇਸ ਕੈ ਨ ਕੋਈ ਏਕ ਬਾਰ ਜਨ ਤਮੇ ਸੰਭਾਰਾ ਕਾਲ ਪਾਸੇ ਤਾਹੇ ਉਬਾਰਾ ਦਿਨ ਲਰ ਨਾਮਿਹਾਰੋ ਕਹਾ ਦਰਦ ਦੁਸ਼ਤ ਧੋਖ ਤੇ ਰਹਾ ਛੜਕ ਕੇਤ ਮੈਂ ਸ਼ਰਨ ਆਪ ਹਾਥ ਦੇ ਸਰਬਤੌਰ ਮੋਹੋ ਸਹਾਈ ਕੜਗ ਕੇਤ ਮੈਂ ਸ਼ਰਨ ਤੇ ਹਾਰੀ ਸਰਬਤੌਰ ਮੋਹੋ ਸਹਾਈ ਸਵਿਆ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਵਾਖ ਕਰੇ ਨਹੀਂ ਆਨਿਓ ਰਾਮ ਰਹੀਮ ਪੁਰਾਨ ਪੁਰਾਨ ਅਨੇਕ ਕਹੈ ਮਤ ਏਕ ਨਾ ਮੰਨਿਓ ਸਿਮਰਤ ਸਾਸਤ੍ਰ ਦੇ ਸਬੈ ਬਹੁ ਭੇਦ ਕਹੈ ਅਨੇਕ ਨਾ ਜਾਣਿਓ ਸ੍ਰੀ ਉਸ ਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਓ ਸਭ ਤੁਹਿ ਬਖਾਨਿਓ ਦੁਹਰਾ ਸਗਲ ਦਵਾਰ ਕਾਉ ਛਾਟ ਕੈ ਗਇਓ ਬਾਹੇ ਗਹਿ ਕੀ ਲਾਜ ਅਸ ਸਗਲ ਦਵਾਰ ਕਾਉ ਛਾਟ ਕੈ ਗਇਓ ਤੁਹਾਰੋ ਬਾਹੇ ਗਹਿ ਕੀ ਲਾਜ ਅਸ ਗੁਰਮ ਕਲੀ ਮਹਲਾ ਤੀਜਾ ਆਨੰਦ ਇੱਕ ਓ ਅੰਕਾਰ ਸਤ ਗੁਰੂ ਪ੍ਰਸਾਦਿ ਆਨੰਦ ਭਇਆ ਮੇਰੀ ਮਾਏ ਸਤ ਗੁਰੂ ਮੈਂ ਪਾਇਆ ਸਤ ਗੁਰੂ ਰਾਮ ਪਾਇਆ ਸਹਜ ਸੇਤੀ ਮਨ ਵਧੀਆਂ ਵਾਦਾਈਆਂ ਪਰਾ ਰਤਨ ਪਰਵਾਰ ਪਰੀਆਂ ਸ਼ਬਦ ਗਾ ਬਣ ਆਈਆਂ ਸ਼ਬਦੋ ਤਾਂ ਗਾਵੋ ਹਰੀ ਕੇ ਰਾਮਣ ਜਿਨ ਨੇ ਵਸਾਇਆ ਕਹਾ ਨਾਨਕ ਆਨੰਦ ਗੋਵ ਸਤਿਗੁਰੂ ਮੈਂ ਪਾਇਆ ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਨਾ ਅੰਗੀਕਾਰ ਕੋ ਕਰੇ ਤੇਰਾ ਕਰਤ ਸਭ ਸਵਾਰਨਾ ਸਭਨਾ ਗੱਲਾ ਤੁਮ ਰਤ ਸੁਆਮੀ ਸੋ ਕਿਉ ਮਨੋਂ ਵਿਸਾਰੇ ਆਹ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸੱਚੇ ਸਾਹਿਬਾ ਪਿਆ ਨਹੀ ਕਰ ਤੇਰਾ ਘਰ ਤਾਂ ਤੇਰਾ ਸਭ ਕੁਛ ਹੈ ਜਿਸ ਦੇਹੇ ਸੋ ਪਾਵੇ ਸਦਾ ਸਿਖਤ ਸਲਾਹ ਤੇਰੀ ਨਾਮ ਮਨ ਵਸਾਵੇ ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ ਤਹਾ ਨਾਨਕ ਸੱਚੇ ਸਾਹਿਬ ਗਿਆਨਹੀ ਕਰ ਤੇਰਾ ਸਾਚਾ ਨਾਮ ਮੇਰਾ ਆਧਾਰੋ ਸਾਚਾ ਨਾਮ ਆਧਾਰ ਮੇਰਾ ਜਨੁ ਖੁਖਾ ਸਭ ਗਵਾਈਆ ਕਰ ਸ਼ਾਂਤ ਸੁਖ ਮਨ ਆਏ ਵਸਿਆ ਜਨੇਸ਼ਾ ਸਭ ਪੁਜਾਈਆ ਸਦਾ ਕੁਰਬਾਨ ਕੀਤਾ ਗੁਰੂ ਬਿਟਹੋ ਜਿਸ ਦੀ ਆਏ ਵਡਿਆਈਆ ਸਹ ਨਾਨਕ ਸੁਨਹੋ ਸੰਤੋ ਸ਼ਬਦ ਧਰੋ ਪਿਆਰੋ ਸੱਚਾ ਨਾਮ ਮੇਰਾ ਆਧਾਰੋ ਵਾਜ ਪੰਥ ਸ਼ਬਦ ਸਿਤ ਘਰ ਸੁਭਾਗੈ ਕਰ ਸੁਭਾਗੇ ਸਬਦ ਵਾਜੇ ਕਲਾ ਜਿਤ ਕਰਿ ਧਾਰੀਆ ਪੰਚ ਦੂਤ ਬੁਧ ਵਾਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਮ ਪਾਇਆ ਤਜ ਦਿਨ ਕੋ ਉਸ ਨਾਮ ਹਰਿ ਕੈ ਲਾਗੇ ਕਹ ਨਾਨਕ ਕਹ ਸੁਖਵਾ ਤਿਤ ਘਰ ਅਨਹਦ ਵਾਜੇ ਅਨੰਦ ਸੁਨਹੁ ਵਡ ਭਾਗੀ ਹੋ ਸਗਲ ਮਨੋਰਥ ਪੂਰੇ ਪਾਰ ਗ੍ਰਹਮ ਤਪਾਇਆ ਉਤਰੀ ਸਗਲ ਪੂਰੇ ਦੁਖ ਰੋਗ ਸੰਤਾ ਪੁੱਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਭੈ ਸਰਸੇ ਪੂਰੇ ਗੁਰ ਤੇ ਜਾਨੀ ਸੁਣ ਕੇ ਪੁਣੀਤ ਕਹਤੇ ਪਵਿਤ ਬਨਵੰਕ ਨਾਨਕ ਗੁਰ ਚਰਨ ਲਾਗੇ ਸੋਣ ਤੇ ਪੁਨੀਤ ਕਹ ਤੇ ਪਵਿੱਤ ਬੇਨ ਵਨੁ ਤੇ ਨਾਨਕ ਗੁਰ ਚਰਨ ਲਾਗੇ ਮੁੰਦਾਬਣੀ ਮਹੱਲਾ ਪੰਡਵਾ ਤਾਲੂ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰੋ અમૃત નામ ઠાકુર કા પયો જિસકા સબ સધારો જે કો ખાવે જે કો પંચાય જિસકા હોય ઉધારો એ હવસક કદી ન જાઈ નિત નિત રખુર કરો તમ સંસાર કરન લગ રિયા સબ નાનક બ્રહ્મ પસારો ਸਲੋਕ ਮਹੱਲਾ ਪੰਜਵਾ ਤੇਰਾ ਪਿਤਾ ਜਤੂਣਾ ਮਨੋ ਰੋਗ ਮੈਂ ਨਿਰਗੁਣਿਆਰੀ ਕੋ ਗੁਣ ਨਹੀਂ ਆਪੇ ਤਰਸ ਤਰਸ ਪਿਆ ਮਿਹਰਾ ਮੁਕ ਹੋਈ ਸਤ ਗੁਰੂ ਵਰ ਨਾਨਕ ਨਾਮ ਮਿਲੈ ਤਾ ਜੀਵਾ ਤਨ ਮਨ ਖੀਵੇ ਤਰਸ ਪਿਆ ਮੇਰਾ ਮਤ ਹੋਈ ਸਤ ਗੁਰ ਨਾਨਕ ਨਾਮ ਮਿਲੈ ਤਾ ਜੀਵਾ ਤਨ ਮਨ ਖੀਵੇ ਹਰੀ ਆ ਵਾਹਿਗੁਰੂ ਦੀ ਕਾਲ ਸਾਹ ਵਾਹਿਗੁਰੂ ਦੀ ਕੀ ਫਤਹਿ